Kitab Kafila channel ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਆਪਾਂ ਪੜ੍ਹਾਂਗੇ ਤੁਹਾਡੇ ਅਚੇਤਨ ਮਨ ਦੀ ਸ਼ਕਤੀ ਨਾਮਕ ਕਿਤਾਬ ਦਾ ਪੰਜਵਾਂ ਅਧਿਆਇ, ਜਿਸ ਦਾ ਨਾਮ ਹੈ ਆਧੁਨਿਕ ਕਾਲ ਦੇ ਮਾਨਸਿਕ ਇਲਾਜ। ਹਰ ਬੰਦਾ ਸਰੀਰਕ ਹਾਲਾਤਾਂ ਅਤੇ ਮਨੁੱਖੀ ਮਸਲਿਆਂ ਦੇ ਸੁਚਾਰੂ ਹੱਲ ਲਈ ਫਿਕਰਮੰਦ ਹੈ। ਇਹ ਇਲਾਜ ਕਿਵੇਂ ਹੋਵੇ? ਇਲਾਜ ਕਰਨ ਵਾਲੀਆਂ ਸ਼ਕਤੀਆਂ ਕਿੱਥੇ ਹਨ? ਇਹ ਐਸੇ ਸਵਾਲ ਹਨ ਜੋ ਹਰ ਕਿਸੇ ਦੇ ਮਨ ਵਿੱਚ ਹਨ। ਜਵਾਬ ਇਹ ਹੈ ਕਿ ਇਲਾਜ ਵਾਲੀਆਂ ਸ਼ਕਤੀਆਂ ਹਰ ਬੰਦੇ ਦੇ ਅਚੇਤਨ ਮਨ ਵਿੱਚ ਹਨ ਅਤੇ ਬਿਮਾਰ ਬੰਦਾ ਆਪਣੀ ਮਾਨਸਿਕਤਾ ਤਬਦੀਲ ਕਰਕੇ ਇਸ ਸ਼ਕਤੀ ਨੂੰ ਹਾਸਲ ਕਰ ਸਕਦਾ ਹੈ। ਕਿਸੇ ਮਾਨਸਿਕ, ਧਾਰਮਿਕ ਇਲਾਜਕਰਤਾ, ਮਨੋਰੋਗ ਮਾਹਰ ਜਾਂ ਦੂਜੇ ਡਾਕਟਰ ਕੋਲ ਤੰਦਰੁਸਤੀ ਦੇਣ ਦੀ ਸਮਰੱਥਾ ਹੈ। ਇੱਕ ਪੁਰਾਣੀ ਕਹਾਵਤ ਹੈ, ਡਾਕਟਰ ਮੱਲ੍ਹਮ ਪੱਟੀ ਕਰਦਾ ਹੈ, ਈਸ਼ਵਰ ਜ਼ਖਮ ਠੀਕ ਕਰਦਾ ਹੈ। ਮਨੋਵਿਗਿਆਨੀ ਅਤੇ ਮਨੋਰੋਗ ਮਾਹਿਰ ਤਾਂ ਸਿਰਫ ਮਰੀਜ਼ ਦੀਆਂ ਮਾਨਸਿਕ ਰੁਕਾਵਟਾਂ ਨੂੰ ਦੂਰ ਕਰਨ ਦਾ ਕਾਰਜ ਕਰਦੇ ਹਨ ਤਾਂ ਕਿ ਇਲਾਜ ਦਾ ਸਿਧਾਂਤ ਬੇਰੋਕ-ਟੋਕ ਕਾਰਜ ਕਰ ਸਕੇ ਅਤੇ ਮਰੀਜ਼ ਨੂੰ ਤੰਦਰੁਸਤ ਕਰ ਸਕੇ। ਬਿਲਕੁਲ ਇਸੇ ਤਰ੍ਹਾਂ ਹੀ ਇੱਕ ਡਾਕਟਰ ਸਰੀਰਕ ਕਾਰਜ ਪ੍ਰਣਾਲੀ ਵਿੱਚ ਆਈਆਂ ਰੁਕਾਵਟਾਂ ਨੂੰ ਹਟਾਉਂਦਾ ਹੈ ਤਾਂ ਕਿ ਨਿਰੋਗ ਕਰਨ ਦੀ ਪ੍ਰਣਾਲੀ ਆਮ ਵਾਂਗ ਕੰਮ ਕਰ ਸਕੇ। ਕੋਈ ਡਾਕਟਰ, ਸਰਜਨ ਜਾਂ ਮਨੋਰੋਗ ਮਾਹਰ ਇਹ ਦਾਅਵਾ ਨਹੀਂ ਕਰ ਸਕਦਾ ਕਿ ਉਸਨੇ ਰੋਗੀ ਨੂੰ ਠੀਕ ਕੀਤਾ ਹੈ। ਇੱਕੋ ਇੱਕ ਨਿਰੋਗਤਾ ਸ਼ਕਤੀ ਹੈ ਜਿਸ ਨੂੰ ਕਈ ਨਾਵਾਂ ਜਿਵੇਂ ਕੁਦਰਤ, ਹਯਾਤੀ, ਰੱਬ, ਕਰਤਾਰੀ, ਵਿਵੇਕ ਅਤੇ ਅਚੇਤਨ ਸ਼ਕਤੀ ਨਾਲ ਪੁਕਾਰਿਆ ਜਾਂਦਾ ਹੈ। ਜਿਵੇਂ ਕਿ ਪਿੱਛੇ ਦੱਸਿਆ ਜਾ ਚੁੱਕਾ ਹੈ ਕਿ ਪੁਰਾਣੇ ਸਮਿਆਂ ਵਿੱਚ ਮਾਨਸਿਕ, ਭਾਵਨਾਤਮਕ ਅਤੇ ਸਰੀਰਕ ਰੋਗਾਂ ਖੋਲ੍ਹਣ ਲਈ ਵੱਖੋ ਵੱਖਰੇ ਢੰਗ ਵਰਤੇ ਜਾਂਦੇ ਸਨ, ਜਿਹੜੇ ਸਾਡੇ ਸਭਨਾਂ ਵਿੱਚ ਪ੍ਰਵਾਹਿਤ ਨਿਰੋਗਤਾ ਸ਼ਕਤੀ ਨੂੰ ਠੀਕ ਤਰ੍ਹਾਂ ਕਾਰਜ ਕਰਨ ਅਤੇ ਆਪਣਾ ਵੇਗ ਦਰੁਸਤ ਕਰਨ ਵਿੱਚ ਸਹਾਈ ਹੁੰਦੇ ਸਨ। ਤੁਹਾਡੇ ਮਨ ਅੰਦਰਲਾ ਨਿਰੋਗਤਾ ਨਿਯਮ ਹੀ ਤੁਹਾਡੀਆਂ ਬਿਮਾਰੀਆਂ ਦਾ ਇਲਾਜ ਕਰ ਸਕਦਾ ਹੈ, ਬਸ਼ਰਤੇ ਕਿ ਤੁਸੀਂ ਆਪ ਜਾਂ ਕੋਈ ਹੋਰ ਬੰਦਾ ਉਸ ਨੂੰ ਠੀਕ ਤਰ੍ਹਾਂ ਨਿਰਦੇਸ਼ਿਤ ਕਰੇ। ਨਸਲ, ਰੰਗ ਅਤੇ ਕੌਮ ਦਾ ਫਰਕ ਨਾ ਕਰਦੇ ਹੋਏ ਇਲਾਜ ਸਿਧਾਂਤ ਸਭਨਾਂ ਅੰਦਰ ਕਾਰਜਸ਼ੀਲ ਹੈ। ਨਿਰੋਗਤਾ ਸ਼ਕਤੀ ਨੂੰ ਨਿਰਦੇਸ਼ ਦੇਣ ਲਈ ਜਾਂ ਇਸ ਦੀ ਇਲਾਜ ਪ੍ਰਕਿਰਿਆ ਵਿੱਚ ਸ਼ਾਮਲ ਹੋਣ ਲਈ ਤੁਹਾਨੂੰ ਕਿਸੇ ਵਿਸ਼ੇਸ਼ ਚਰਚ ਨਾਲ ਸੰਬੰਧਿਤ ਹੋਣ ਦੀ ਜ਼ਰੂਰਤ ਨਹੀਂ। ਤੁਹਾਡਾ ਅਵਚੇਤਨ ਮਨ ਤੁਹਾਡੇ ਹੱਥ ਦੇ ਫੱਟ ਜਾਂ ਜਲਣ ਦਾ ਇਲਾਜ ਕਰੇਗਾ ਅਤੇ ਇਹ ਪਰਵਾਹ ਨਹੀਂ ਕਰੇਗਾ ਕਿ ਤੁਸੀਂ ਨਾਸਤਿਕ ਹੋ ਜਾਂ ਕਾਫਰ ਹੋ। ਆਧੁਨਿਕ ਮਾਨਸਿਕ ਇਲਾਜ ਪ੍ਰਣਾਲੀ ਇਸ ਗੱਲ ਉੱਤੇ ਆਧਾਰਿਤ ਹੈ ਕਿ ਤੁਹਾਡੇ ਅਚੇਤਨ ਮਨ ਦੀ ਅਨੰਤ ਸ਼ਕਤੀ ਅਤੇ ਇਸ ਦਾ ਵਿਵੇਕ ਤੁਹਾਡੇ ਵਿਸ਼ਵਾਸ ਨੂੰ ਕਿੰਨਾ ਕੁ ਹੁੰਗਾਰਾ ਭਰਦੇ ਹਨ। ਮਾਨਸਿਕ ਇਲਾਜ ਲਈ ਪਾਦਰੀ ਬਾਈਬਲ ਦੀਆਂ ਹਦਾਇਤਾਂ ਅਨੁਸਾਰ ਚੱਲਦੇ ਹਨ। ਮਿਸਾਲ ਵਜੋਂ, ਉਹ ਆਪਣੀ ਅਲਮਾਰੀ ਤੱਕ ਜਾਂਦੇ ਹਨ, ਦਰਵਾਜ਼ਾ ਬੰਦ ਕਰ ਦਿੰਦੇ ਹਨ। ਇਸ ਦਾ ਮਤਲਬ ਹੈ ਕਿ ਉਹ ਆਪਣੇ ਮਨ ਨੂੰ ਸਥਿਰ, ਨਿਸ਼ਚਿਤ ਤੇ ਖੁੱਲ੍ਹਾ ਛੱਡ ਦਿੰਦੇ ਹਨ ਅਤੇ ਆਪਣੇ ਅੰਦਰ ਅਨੰਤ ਰੋਗ ਸ਼ਕਤੀ ਦਾ ਧਿਆਨ ਕਰਦੇ ਹਨ। ਫਿਰ ਆਪਣੀ ਪ੍ਰਾਰਥਨਾ ਜਾਂ ਇੱਛਾ ਨੂੰ ਆਪਣੇ ਅਚੇਤਨ ਮਨ ਵੱਲ ਕੇਂਦਰਿਤ ਕਰਦੇ ਹਨ। ਉਹ ਜਾਣਦੇ ਹਨ ਕਿ ਉਹਨਾਂ ਦੇ ਮਨ ਦੀ ਵਿਦਵਤਾ ਉਹਨਾਂ ਨੂੰ ਜਵਾਬ ਦੇਵੇਗੀ।
ਸਭ ਤੋਂ ਅਦਭੁਤ ਚੀਜ਼ ਜਿਹੜੀ ਤੁਹਾਨੂੰ ਸਮਝਣ ਦੀ ਲੋੜ ਹੈ, ਉਹ ਹੈ ਜਿਸ ਪ੍ਰਕਾਰ ਦੇ ਨਤੀਜੇ ਦੀ ਤੁਸੀਂ ਇੱਛਾ ਕਰਦੇ ਹੋ, ਉਸ ਦੇ ਯਥਾਰਥਿਕ ਰੂਪ ਦੀ ਕਲਪਨਾ ਕਰੋ। ਫਿਰ ਅਨੰਤ ਵਿਦਵਤਾ ਦਾ ਜੀਵਨ ਸਿਧਾਂਤ ਤੁਹਾਡੀ ਜਾਗਰਿਤ ਇੱਛਾ ਤੇ ਜਾਗਰਿਤ ਪ੍ਰਾਰਥਨਾ ਦੇ ਅਨੁਕੂਲ ਪ੍ਰਤੀਕਿਰਿਆ ਦੇਵੇਗਾ। ਇਹੋ ਕੁਝ ਇੱਕ ਆਧੁਨਿਕ ਮਾਨਸਿਕ ਵਿਗਿਆਨੀ ਕਰਦਾ ਹੈ। ਇਲਾਜ ਦਾ ਇੱਕ ਢੰਗ। ਧਰਤੀ ਦੀਆਂ ਸਾਰੀਆਂ ਜੀਵੰਤ ਵਸਤਾਂ ਉੱਪਰ ਸਰਬਵਿਆਪੀ ਇਲਾਜ ਸਿਧਾਂਤ ਕਾਰਜ ਕਰਦਾ ਹੈ। ਇਹ ਜੀਵਨ ਸਿਧਾਂਤ ਸਾਰੇ ਜੀਵ ਜੰਤੂਆਂ, ਸਬਜ਼ੀਆਂ, ਖਣਿਜ ਪਦਾਰਥਾਂ ਤੇ ਦੂਜੇ ਕੁਦਰਤੀ ਪਦਾਰਥਾਂ ਉੱਪਰ ਇੱਕ ਫੁਰਨੇ ਅਤੇ ਵਾਧੇ ਦੇ ਨਿਯਮ ਵਾਂਗ ਕੰਮ ਕਰਦਾ ਹੈ। ਮਨੁੱਖ ਸੁਚੇਤ ਪੱਧਰ ਤੇ ਆਪਣੀ ਜ਼ਿੰਦਗੀ ਦੇ ਸਿਧਾਂਤ ਪ੍ਰਤੀ ਜਾਗਰੂਕ ਹੈ ਅਤੇ ਸੁਚੇਤ ਪੱਧਰ ਤੇ ਉਹ ਇਹਨਾਂ ਸਿਧਾਂਤਾਂ ਨੂੰ ਆਪਣੀ ਜ਼ਿੰਦਗੀ ਵਧੀਆ ਬਣਾਉਣ ਲਈ ਅਨੇਕ ਤਰ੍ਹਾਂ ਨਾਲ ਵਰਤ ਸਕਦਾ ਹੈ। ਸਰਬਵਿਆਪੀ ਸ਼ਕਤੀ ਨੂੰ ਵਰਤਣ ਦੀਆਂ ਬਹੁਤ ਸਾਰੀਆਂ ਪਹੁੰਚ ਵਿਧੀਆਂ, ਤਕਨੀਕਾਂ ਅਤੇ ਵਿਧੀਆਂ ਹਨ, ਪਰ ਇਲਾਜ ਦਾ ਤਰੀਕਾ ਇੱਕੋ ਇੱਕ ਹੈ, ਜਿਸ ਨੂੰ ਵਿਸ਼ਵਾਸ ਕਿਹਾ ਜਾਂਦਾ ਹੈ। ਤੁਹਾਡੇ ਵਿਸ਼ਵਾਸ ਅਨੁਸਾਰ ਇਹ ਤੁਹਾਡੇ ਲਈ ਕੀਤਾ ਗਿਆ ਹੈ। ਵਿਸ਼ਵਾਸ ਦਾ ਸਿਧਾਂਤ। ਸਾਰੇ ਧਰਮ ਵਿਸ਼ਵਾਸ ਦੀ ਪ੍ਰਤੀਨਿਧਤਾ ਕਰਦੇ ਹਨ ਅਤੇ ਇਹਨਾਂ ਵਿਸ਼ਵਾਸਾਂ ਦੀ ਵੱਖ-ਵੱਖ ਤਰ੍ਹਾਂ ਨਾਲ ਵਿਆਖਿਆ ਕੀਤੀ ਜਾਂਦੀ ਹੈ। ਵਿਸ਼ਵਾਸ ਜ਼ਿੰਦਗੀ ਦਾ ਸਿਧਾਂਤ ਹੈ। ਤੁਸੀਂ ਆਪਣੇ ਪ੍ਰਤੀ ਕੀ ਵਿਸ਼ਵਾਸ ਰੱਖਦੇ ਹੋ, ਦੁਨੀਆ ਅਤੇ ਬ੍ਰਹਿਮੰਡ ਬਾਰੇ ਕੀ ਵਿਸ਼ਵਾਸ ਰੱਖਦੇ ਹੋ? ਵਿਸ਼ਵਾਸ ਤੁਹਾਡੇ ਮਨ ਵਿਚਲਾ ਇੱਕ ਵਿਚਾਰ ਹੈ ਜੋ ਤੁਹਾਡੀਆਂ ਸੋਚਾਂ, ਆਦਤਾਂ ਅਨੁਸਾਰ ਤੁਹਾਡੇ ਅਵਚੇਤਨ ਮਨ ਨੂੰ ਤੁਹਾਡੀ ਜ਼ਿੰਦਗੀ ਦੇ ਸਾਰੇ ਖੇਤਰਾਂ ਵਿੱਚ ਫੈਲਣ ਦਾ ਕਾਰਨ ਬਣਦਾ ਹੈ। ਤੁਹਾਨੂੰ ਇਹ ਸਮਝਣਾ ਚਾਹੀਦਾ ਹੈ ਕਿ ਬਾਈਬਲ ਤੁਹਾਨੂੰ ਕਿਸੇ ਰਸਮ, ਰੀਤ, ਰੂਪ, ਸੰਸਥਾ, ਮਨੁੱਖ ਜਾਂ ਫਾਰਮੂਲੇ ਵਿੱਚ ਆਸਥਾ ਰੱਖਣ ਦੀ ਗੱਲ ਨਹੀਂ ਕਰਦੀ। ਇਹ ਤਾਂ ਵਿਸ਼ਵਾਸ ਦੇ ਆਪਣੇ ਆਪ ਬਾਰੇ ਗੱਲ ਕਰਦੀ ਹੈ। ਤੁਹਾਡੇ ਮਨ ਦਾ ਵਿਸ਼ਵਾਸ ਸਿਰਫ ਤੁਹਾਡੇ ਮਨ ਦੀ ਸੋਚ ਹੈ। ਜੇ ਵਿਸ਼ਵਾਸ ਰੱਖੋਗੇ ਤਾਂ ਸਾਰਾ ਕੁਝ ਤੁਹਾਡੇ ਲਈ ਸੰਭਵ ਹੋ ਜਾਵੇਗਾ। ਤੁਹਾਨੂੰ ਚੋਟ ਜਾਂ ਨੁਕਸਾਨ ਪਹੁੰਚਾਉਣ ਵਾਲੀ ਕਿਸੇ ਵਸਤੂ ਤੇ ਯਕੀਨ ਕਰਨਾ ਮੂਰਖਤਾ ਹੈ। ਯਾਦ ਰੱਖੋ, ਚੋਟ ਜਾਂ ਨੁਕਸਾਨ ਉਸ ਵਸਤੂ ਨਹੀਂ ਪਹੁੰਚਾਉਂਦੀ ਜਿਸ 'ਚੋਂ ਤੁਹਾਡਾ ਯਕੀਨ ਹੈ, ਸਗੋਂ ਇਹ ਤੁਹਾਡੇ ਮਨ ਵਿਚਲਾ ਵਿਸ਼ਵਾਸ ਜਾਂ ਵਿਚਾਰ ਹੈ ਜੋ ਅਜਿਹੇ ਨਤੀਜੇ ਕੱਢਦਾ ਹੈ। ਤੁਹਾਡੇ ਸਾਰੇ ਅਨੁਭਵ, ਤੁਹਾਡੇ ਸਾਰੇ ਕਾਰਜ, ਸਾਰੀਆਂ ਘਟਨਾਵਾਂ ਅਤੇ ਸਥਿਤੀਆਂ ਤੁਹਾਡੀਆਂ ਸੋਚਾਂ ਦੇ ਪ੍ਰਤੀਬਿੰਬ ਅਤੇ ਪ੍ਰਤੀਕਿਰਿਆਵਾਂ ਹੀ ਹਨ। ਪ੍ਰਾਰਥਨਾ ਪ੍ਰਣਾਲੀ ਚੇਤਨ ਅਚੇਤਨ ਦਾ ਸੰਯੁਕਤ ਕਾਰਜ। ਪ੍ਰਾਰਥਨਾ ਇਲਾਜ ਪ੍ਰਣਾਲੀ ਮਨ ਦੇ ਚੇਤਨ ਅਤੇ ਅਚੇਤਨ ਪੱਧਰਾਂ ਦਾ ਇੱਕ ਇਕਜੁੱਟ, ਸਦਭਾਵਨਾਮਈ ਅਤੇ ਵਿਵੇਕਸ਼ੀਲ ਕਾਰਜ ਹੈ ਜੋ ਕਿਸੇ ਵਿਸ਼ੇਸ਼ ਮੰਤਵ ਸਿੱਧੀ ਲਈ ਕੰਮ ਕਰਦਾ ਹੈ। ਪ੍ਰਾਰਥਨਾ ਇਲਾਜ ਪ੍ਰਣਾਲੀ 'ਚ ਤੁਹਾਨੂੰ ਪਤਾ ਹੁੰਦਾ ਹੈ ਕਿ ਤੁਸੀਂ ਕੀ ਕਰ ਰਹੇ ਹੋ ਅਤੇ ਕਿਉਂ ਕਰ ਰਹੇ ਹੋ। ਤੁਸੀਂ ਨਿਰੋਗਤਾ ਦੇ ਸਿਧਾਂਤ, ਵਿੱਚ ਯਕੀਨ ਰੱਖਦੇ ਹੋ। ਪ੍ਰਾਰਥਨਾ ਵਿਧੀ ਕਦੇ ਮਾਨਸਿਕ ਇਲਾਜ ਦਾ ਮਨੋਰਥ ਅਪਣਾਉਂਦੀ ਹੈ, ਕਦੇ ਵਿਗਿਆਨਿਕ ਪ੍ਰਾਰਥਨਾ ਹੁੰਦੀ ਹੈ। ਪ੍ਰਾਰਥਨਾ ਪ੍ਰਣਾਲੀ ਵਿੱਚ ਤੁਸੀਂ ਨਿਸ਼ਚਿਤ ਵਿਚਾਰ, ਮਾਨਸਿਕ ਬਿੰਬ ਜਾਂ ਯੋਜਨਾ ਚੁਣਦੇ ਹੋ ਜਿਸ ਦਾ ਅਨੁਭਵ ਤੁਹਾਡੀ ਇੱਛਾ ਹੈ। ਮੰਨ ਲਓ ਤੁਸੀਂ ਕਿਸੇ ਵਿਸ਼ੇਸ਼ ਸਮੱਸਿਆ ਨੂੰ ਪ੍ਰਾਰਥਨਾ ਪ੍ਰਣਾਲੀ ਦੁਆਰਾ ਠੀਕ ਕਰਨਾ ਚਾਹੁੰਦੇ ਹੋ। ਤੁਸੀਂ ਇਸ ਗੱਲ ਤੋਂ ਜਾਗਰੂਕ ਹੋ ਕਿ ਤੁਹਾਡੀ ਸਮੱਸਿਆ ਜਾਂ ਬਿਮਾਰੀ ਦਾ ਅਸਲ ਕਾਰਨ ਤੁਹਾਡੇ ਅਚੇਤਨ ਮਨ ਵਿੱਚ ਬੈਠੇ ਨਾਂਹ-ਪੱਖੀ ਵਿਚਾਰਾਂ ਦੇ ਡਰ ਕਾਰਨ ਹੈ, ਤੇ ਜੇਕਰ ਤੁਸੀਂ ਇਹਨਾਂ ਵਿਚਾਰਾਂ ਨੂੰ ਆਪਣੇ ਮਨ ਚੋਂ ਕੱਢਣ 'ਚੋਂ ਸਫਲ ਹੋ ਗਏ ਤਾਂ ਤੁਸੀਂ ਠੀਕ ਹੋ ਜਾਓਗੇ। ਇਸ ਲਈ ਤੁਸੀਂ ਆਪਣੀ ਨਿਰੋਗਤਾ ਸ਼ਕਤੀ ਵੱਲ ਪਰਤਦੇ ਹੋ, ਆਪਣੇ ਆਪ ਨੂੰ ਫਿਰ ਤੋਂ ਇਸ ਦੀ ਅਨੰਤ ਸ਼ਕਤੀ, ਵਿਦਵਤਾ ਅਤੇ ਸਭ ਹਾਲਤਾਂ ਨੂੰ ਠੀਕ ਕਰਨ ਦੀ ਸਮਰੱਥਾ ਬਾਰੇ ਯਾਦ ਕਰਾਉਂਦੇ ਹੋ। ਜਦੋਂ ਤੁਸੀਂ ਇਸ ਵੱਲ ਵਧਦੇ ਹੋ ਤਾਂ ਤੁਹਾਡੇ ਡਰ ਖਤਮ ਹੋ ਜਾਂਦੇ ਹਨ। ਇਹਨਾਂ ਸੱਚਾਈਆਂ ਨੂੰ ਯਾਦ ਕਰਕੇ ਤੁਸੀਂ ਆਪਣੇ ਗਲਤ ਵਿਸ਼ਵਾਸ ਨੂੰ ਹੀ ਦਰੁਸਤ ਕਰ ਰਹੇ ਹੋ। ਤੁਸੀਂ ਇਲਾਜ ਲਈ ਧੰਨਵਾਦ ਕਰਦੇ ਹੋ, ਤੁਹਾਨੂੰ ਪਤਾ ਹੈ ਕਿ ਅਜਿਹਾ ਹੀ ਹੋਵੇਗਾ। ਫਿਰ ਤੁਸੀਂ ਉਦੋਂ ਤੱਕ ਕਠਿਨਾਈਆਂ ਤੋਂ ਮਨ ਨੂੰ ਦੂਰ ਰੱਖਦੇ ਹੋ ਜਦੋਂ ਤੱਕ ਤੁਹਾਨੂੰ ਅਗਵਾਈ ਦਾ ਅਹਿਸਾਸ ਨਹੀਂ ਹੋ ਜਾਂਦਾ, ਤੇ ਥੋੜ੍ਹਾ ਚਿਰ ਠਹਿਰ ਕੇ ਤੁਸੀਂ ਮੁੜ ਤੋਂ ਪ੍ਰਾਰਥਨਾ ਕਰਦੇ ਹੋ। ਜਿਸ ਵੇਲੇ ਤੁਸੀਂ ਪ੍ਰਾਰਥਨਾ ਕਰ ਰਹੇ ਹੁੰਦੇ ਹੋ ਤਾਂ ਤੁਸੀਂ ਪੂਰੀ ਤਰ੍ਹਾਂ ਨਾਲ ਨਕਾਰਾਤਮਕ ਸ਼ਕਤੀਆਂ ਨੂੰ ਪਰੇ ਧੱਕ ਦਿੰਦੇ ਹੋ ਤੇ ਇੱਕ ਪਲ ਵੀ ਇਹ ਨਹੀਂ ਸੋਚਦੇ ਕਿ ਤੁਸੀਂ ਠੀਕ ਨਹੀਂ ਹੋਵੋਗੇ। ਮਨ ਦੀ ਅਜਿਹੀ ਹਾਲਤ ਚੇਤਨ ਅਤੇ ਅਚੇਤਨ ਮਨ ਨੂੰ ਇਕਜੁੱਟ ਕਰ ਦਿੰਦੀ ਹੈ, ਜਿਸ ਵਿੱਚੋਂ ਨਿਰੋਗਤਾ ਸ਼ਕਤੀ ਨਿਕਲਦੀ ਹੈ। ਵਿਸ਼ਵਾਸ ਇਲਾਜ ਪ੍ਰਣਾਲੀ ਬਨਾਮ ਅੰਧ ਵਿਸ਼ਵਾਸ। ਆਮ ਤੌਰ ਤੇ ਜਿਸ ਨੂੰ ਵਿਸ਼ਵਾਸ ਇਲਾਜ ਪ੍ਰਣਾਲੀ ਕਿਹਾ ਜਾਂਦਾ ਹੈ, ਉਹ ਬਾਈਬਲ ਵਿੱਚ ਦੱਸਿਆ ਗਿਆ ਵਿਸ਼ਵਾਸ ਨਹੀਂ ਹੈ। ਇਸ ਦਾ ਅਰਥ ਚੇਤਨ ਅਤੇ ਅਚੇਤਨ ਮਨ ਦੀ ਆਪਸੀ ਗੱਲਬਾਤ ਦਾ ਗਿਆਨ ਹੈ। ਇੱਕ ਵਿਸ਼ਵਾਸ ਪ੍ਰਣਾਲੀ ਉਹ ਹੈ ਜਿਸ ਵਿੱਚ ਸ਼ਾਮਲ ਸ਼ਕਤੀਆਂ ਬਾਰੇ ਕਿਸੇ ਵਿਗਿਆਨਿਕ ਸਮਝ ਤੋਂ ਬਗੈਰ ਇਲਾਜ ਕਰਦੀ ਹੈ। ਉਹ ਦਾਅਵਾ ਕਰ ਸਕਦਾ ਹੈ ਕਿ ਉਸ ਕੋਲ ਇਲਾਜ ਦਾ ਵਿਸ਼ੇਸ਼ ਤੋਹਫ਼ਾ ਹੈ। ਉਸ ਤੇ ਉਹਦੀਆਂ ਸ਼ਕਤੀਆਂ ਤੇ ਅੰਧ ਵਿਸ਼ਵਾਸ ਕਰਕੇ ਸਿੱਟੇ ਕੱਢ ਸਕਦਾ ਹੈ। ਦੱਖਣੀ ਅਫਰੀਕਾ ਅਤੇ ਸੰਸਾਰ ਦੇ ਕਈ ਭਾਗਾਂ ਵਿੱਚ ਜਾਦੂ ਟੂਣੇ ਵਾਲੇ ਇਲਾਜ ਕਰਦੇ ਹਨ। ਮਿਸਾਲ ਵਜੋਂ, ਕਿਸੇ ਮਰੀਜ਼ ਨੂੰ ਕਿਸੇ ਸੰਤ ਦੀਆਂ ਹੱਡੀਆਂ ਛੂਹ ਕੇ ਆਰਾਮ ਆ ਜਾਂਦਾ ਹੈ। ਕਿਸੇ ਅੱਗੇ ਪ੍ਰਕਿਰਿਆ ਜਾਂ ਰੀਤ ਕਰਨ ਤੇ ਆਰਾਮ ਆ ਸਕਦਾ ਹੈ ਜਿਸ ਵਿੱਚ ਉਸ ਦੀ ਆਸਥਾ ਹੈ। ਕੋਈ ਵੀ ਅਜਿਹਾ ਤਰੀਕਾ ਜੋ ਤੁਹਾਨੂੰ ਡਰ ਅਤੇ ਚਿੰਤਾ ਤੋਂ ਵਿਸ਼ਵਾਸ ਅਤੇ ਉਮੀਦ ਵੱਲ ਲਿਆ ਸਕਦਾ ਹੈ, ਤੁਹਾਨੂੰ ਠੀਕ ਕਰ ਸਕਦਾ ਹੈ। ਬਹੁਤ ਸਾਰੇ ਲੋਕ ਦਾਅਵਾ ਕਰਦੇ ਹਨ ਕਿ ਉਸ ਦੁਆਰਾ ਕੀਤਾ ਜਾ ਰਿਹਾ ਇਲਾਜ ਹੀ ਦਰੁਸਤ ਹੈ। ਇਹ ਸੱਚ ਨਹੀਂ ਹੈ। ਇਹ ਦਿਖਾਉਣ ਲਈ ਇੱਕ ਅੰਧ ਵਿਸ਼ਵਾਸ ਕਿਵੇਂ ਕੰਮ ਕਰਦਾ ਹੈ, ਤੁਹਾਨੂੰ ਸਵਿਟਜ਼ਰਲੈਂਡ ਦੇ ਡਾਕਟਰ ਫਰਾਂਜ਼ ਐਂਟਨ ਮੈਸਮਰ ਦੇ ਬਾਰੇ ਸਾਡੀ ਗੱਲਬਾਤ ਯਾਦ ਹੋਵੇਗੀ। ਸਤਾਰਾਂ ਸੌ ਛਿਹੱਤਰ ਵਿੱਚ ਉਸਨੇ ਇੱਕ ਬਣਾਉਟੀ ਚੁੰਬਕ ਨੂੰ ਬਿਮਾਰ ਦੇ ਸਰੀਰ ਨਾਲ ਲਗਾ ਕੇ ਠੀਕ ਕਰਨ ਦਾ ਦਾਅਵਾ ਕੀਤਾ।
ਬਾਅਦ 'ਚ ਉਸਨੇ ਆਪਣਾ ਚੁੰਬਕ ਸੁੱਟ ਕੇ ਪਸ਼ੂ ਚੁੰਬਕਤਾ ਦਾ ਸਿਧਾਂਤ ਬਣਾਇਆ। ਉਸਨੇ ਦਾਅਵਾ ਕੀਤਾ ਕਿ ਇਹ ਤਰਲ ਹੈ ਜੋ ਵਿਸ਼ਵ 'ਚੋਂ ਸਮਾਇਆ ਹੋਇਆ ਹੈ ਤੇ ਮਾਨਵ ਵਿੱਚ ਸਭ ਤੋਂ ਵਧੇਰੇ ਸਰਗਰਮ ਹੈ। ਉਸਨੇ ਦਾਅਵਾ ਕੀਤਾ ਕਿ ਇਹ ਚੁੰਬਕੀ ਤਰਲ ਉਹਦੇ ਸਰੀਰ ਤੋਂ ਮਰੀਜ਼ ਵਿੱਚ ਜਾ ਰਿਹਾ ਹੈ, ਉਸ ਨੂੰ ਠੀਕ ਕਰ ਦੇਵੇਗਾ। ਲੋਕ ਉਹਦੇ ਵੱਲ ਭੱਜੇ ਅਤੇ ਕਈ ਅਦਭੁਤ ਇਲਾਜ ਹੋਏ। ਮੈਸਮਰ ਫਰਾਂਸ ਚਲਾ ਗਿਆ। ਉੱਥੋਂ ਦੀ ਸਰਕਾਰ ਨੇ ਉਸ ਦੇ ਇਲਾਜ ਦੀ ਜਾਂਚ ਕਰਨ ਲਈ ਇੱਕ ਕਮਿਸ਼ਨ ਬਣਾ ਦਿੱਤਾ। ਇਸ ਕਮਿਸ਼ਨ ਵਿੱਚ ਡਾਕਟਰ ਅਤੇ ਸਾਇੰਸ ਅਕੈਡਮੀ ਦੇ ਮੈਂਬਰ ਸਨ। ਇਸ ਵਿੱਚ ਬੈਂਜਾਮਿਨ ਫਰੈਂਕਲਿਨ ਵੀ ਸ਼ਾਮਲ ਸੀ। ਮੈਸਮਰ ਦੇ ਦਾਅਵਿਆਂ ਦੀ ਰਿਪੋਰਟ ਪੇਸ਼ ਕੀਤੀ ਗਈ। ਕਮਿਸ਼ਨ ਨੇ ਸਪਸ਼ਟ ਕੀਤਾ ਕਿ ਉਸ ਦੇ ਚੁੰਬਕੀ ਤਰਲ ਵਾਲੇ ਸਿਧਾਂਤ ਦੀ ਸੱਚਾਈ ਦਾ ਕੋਈ ਸਬੂਤ ਨਹੀਂ ਮਿਲਿਆ ਅਤੇ ਕਿਹਾ ਕਿ ਇਸ ਪ੍ਰਕਾਰ ਦੇ ਪ੍ਰਭਾਵ ਮਰੀਜ਼ ਦੀ ਕਲਪਨਾ ਸ਼ਕਤੀ ਦੀ ਵਜ੍ਹਾ ਨਾਲ ਹੀ ਹਨ। ਇਸ ਦੇ ਤੁਰੰਤ ਬਾਅਦ ਮੈਸਮਰ ਨੂੰ ਦੇਸ਼ ਨਿਕਾਲਾ ਦੇ ਦਿੱਤਾ ਗਿਆ। ਉਸ ਦੀ ਮੌਤ ਅਠਾਰਾਂ ਸੌ ਪੰਦਰਾਂ ਵਿੱਚ ਹੋਈ। ਉਸ ਤੋਂ ਥੋੜ੍ਹੇ ਸਮੇਂ ਬਾਅਦ ਮੈਨਚੈਸਟਰ ਦੇ ਡਾਕਟਰ ਬੈਡ ਨੇ ਦਿਖਾਇਆ ਕਿ ਚੁੰਬਕੀ ਤਰਲ ਦਾ ਡਾਕਟਰ ਮੈਸਮਰ ਦੇ ਇਲਾਜ ਨਾਲ ਕੋਈ ਲੈਣਾ ਦੇਣਾ ਹੀ ਨਹੀਂ ਸੀ। ਉਸਨੇ ਖੋਜ ਕੀਤੀ ਕਿ ਮਰੀਜ਼ਾਂ ਨੂੰ ਸੁਝਾਵਾਂ ਦੁਆਰਾ ਸੰਮੋਹਿਤ ਕੀਤਾ ਜਾ ਸਕਦਾ ਹੈ। ਇਸ ਦੌਰਾਨ ਚੁੰਬਕੀ ਪ੍ਰਭਾਵ ਵਰਗੀ ਕੋਈ ਘਟਨਾ ਬਣਾਈ ਜਾ ਸਕਦੀ ਹੈ। ਤੁਸੀਂ ਆਸਾਨੀ ਨਾਲ ਵੇਖ ਸਕਦੇ ਹੋ ਕਿ ਮਰੀਜ਼ਾਂ ਦੀ ਕਲਪਨਾ ਸ਼ਕਤੀ ਦੇ ਨਾਲ-ਨਾਲ ਉਹਨਾਂ ਦੇ ਅਵਚੇਤਨ ਮਨ ਨੂੰ ਸੁਝਾਅ ਵੀ ਦਿੱਤੇ ਗਏ। ਇਸ ਬਾਰੇ ਕੁਝ ਨੂੰ ਅੰਧ ਵਿਸ਼ਵਾਸ ਵੀ ਆਖਿਆ ਜਾ ਸਕਦਾ ਹੈ, ਕਿਉਂਕਿ ਲੋਕਾਂ ਨੂੰ ਸੂਝ ਨਹੀਂ ਸੀ ਕਿ ਇਹ ਮਾਨਸਿਕ ਇਲਾਜ ਪ੍ਰਣਾਲੀ ਕਿਵੇਂ ਵਰਤੀ ਗਈ। ਵਿਅਕਤੀਗਤ ਵਿਸ਼ਵਾਸ ਦਾ ਅਰਥ। ਤੁਹਾਨੂੰ ਇਹ ਕਥਨ ਯਾਦ ਹੋਵੇਗਾ ਕਿ ਵਿਅਕਤੀ ਦਾ ਨਿੱਜ ਜਾਂ ਅਚੇਤਨ ਮਨ ਆਪਣੇ ਚੇਤਨ ਮਨ ਪ੍ਰਤੀ ਓਨਾ ਹੀ ਜਵਾਬਦੇਹ ਹੈ ਜਿੰਨਾ ਕਿਸੇ ਹੋਰ ਦੁਆਰਾ ਦਿੱਤੇ ਗਏ ਸੁਝਾਵਾਂ ਪ੍ਰਤੀ। ਇਸ ਦਾ ਮਤਲਬ ਇਹ ਹੈ ਕਿ ਜਿਹੜਾ ਵੀ ਤੁਹਾਡਾ ਚੇਤਨ ਮਨ ਵਿਸ਼ਵਾਸ ਹੈ, ਤੁਸੀਂ ਉਸ ਨੂੰ ਸਰਗਰਮ ਅਤੇ ਗੈਰ ਸਰਗਰਮ ਹੋ ਕੇ ਸਵੀਕਾਰ ਕਰੋਗੇ, ਤਾਂ ਤੁਹਾਡਾ ਅਚੇਤਨ ਮਨ ਸੁਝਾਅ ਤੋਂ ਪ੍ਰਭਾਵਿਤ ਹੋਵੇਗਾ ਅਤੇ ਤੁਹਾਡੀ ਇੱਛਾ ਪੂਰੀ ਹੋਵੇਗੀ। ਮਾਨਸਿਕ ਇਲਾਜ ਪ੍ਰਤੀ ਜ਼ਰੂਰੀ ਵਿਸ਼ਵਾਸ ਅੰਤਰਮੁਖੀ ਵਿਸ਼ਵਾਸ ਹੈ ਅਤੇ ਚੇਤਨ ਮਨ ਦੁਆਰਾ ਵਿਰੋਧ ਨਾ ਕੀਤੇ ਜਾਣ ਤੇ ਪ੍ਰਾਪਤ ਹੋ ਸਕਦਾ ਹੈ। ਸਪਸ਼ਟ ਹੈ ਕਿ ਸਰੀਰ ਦੇ ਇਲਾਜ ਲਈ ਚੇਤਨ ਅਚੇਤਨ ਦੇ ਸਮਾਨ ਵਿਸ਼ਵਾਸ ਅਤੇ ਸਹਿਮਤੀ ਦੀ ਜ਼ਰੂਰਤ ਹੈ। ਹਾਲਾਂਕਿ ਇਹ ਹਮੇਸ਼ਾ ਲਾਜ਼ਮੀ ਨਹੀਂ ਹੈ ਕਿ ਤੁਸੀਂ ਆਪਣੇ ਮਨ ਨੂੰ ਸਿਥਲ ਤੇ ਸਰੀਰ ਨੂੰ ਅਰਧ ਨੀਂਦਰ ਦੀ ਹਾਲਤ 'ਚੋਂ ਲਿਆ ਕੇ ਗੈਰ ਸਰਗਰਮੀ ਅਤੇ ਪ੍ਰਵਾਨਗੀ ਹਾਸਲ ਕਰ ਸਕਦੇ ਹੋ। ਮਦਹੋਸ਼ੀ ਦੀ ਹਾਲਤ ਵਿੱਚ ਤੁਸੀਂ ਸਿਥਲਤਾ ਸੁਭਾਅ ਦੀ ਛਾਪ ਸਵੀਕਾਰ ਕਰਦੀ ਹੈ। ਮੈਨੂੰ ਕਿਸੇ ਵਿਅਕਤੀ ਨੇ ਪੁੱਛਿਆ, ਅਜਿਹਾ ਕਿਉਂ ਹੈ ਕਿ ਮੇਰਾ ਇਲਾਜ ਇੱਕ ਪਾਦਰੀ ਨੇ ਕੀਤਾ? ਜੋ ਕੁਝ ਉਸਨੇ ਕਿਹਾ, ਮੈਨੂੰ ਉਸ 'ਤੇ ਯਕੀਨ ਨਹੀਂ ਆਇਆ। ਉਸਨੇ ਕਿਹਾ, ਬਿਮਾਰੀ ਵਰਗੀ ਕੋਈ ਸ਼ੈ ਨਹੀਂ।
ਅਤੇ ਪਦਾਰਥ ਦਾ ਕੋਈ ਅਸਤਿਤਵ ਨਹੀਂ ਹੈ। ਇਸ ਆਦਮੀ ਨੂੰ ਪਹਿਲਾਂ ਲੱਗਾ ਕਿ ਉਸ ਦੀ ਵਿਦਵਤਾ ਦਾ ਨਿਰਾਦਰ ਹੋਇਆ ਸੀ। ਫਿਰ ਉਸ ਨੇ ਇਸ ਅਪੱਚ ਬੇਵਕੂਫੀ ਦਾ ਵਿਰੋਧ ਕੀਤਾ। ਉਸ ਦੀ ਵਿਆਖਿਆ ਸਰਲ ਹੈ। ਉਸ ਨੂੰ ਸ਼ੀਤਲ ਸ਼ਬਦਾਂ ਨੇ ਸ਼ਾਂਤ ਕੀਤਾ ਅਤੇ ਫਿਰ ਉਸ ਨੂੰ ਇੱਕਦਮ ਸਿਥਲਤਾ ਦੀ ਹਾਲਤ 'ਚੋਂ ਲਿਆਉਣ ਲਈ ਕਿਹਾ ਗਿਆ। ਉਸ ਦਾ ਪਾਦਰੀ ਵੀ ਸਿਥਲ ਹੋ ਗਿਆ ਤੇ ਸ਼ਾਂਤੀ ਨਾਲ ਧੀਮੀ ਆਵਾਜ਼ 'ਚ ਇੱਕ ਘੰਟੇ ਤੱਕ ਕਹਿੰਦਾ ਰਿਹਾ ਕਿ ਇਸ ਵਿਅਕਤੀ ਕੋਲ ਸੰਪੂਰਨ ਨਿਰੋਗਤਾ, ਸ਼ਾਂਤੀ, ਸਹਿਜਤਾ ਅਤੇ ਸੰਪੂਰਨਤਾ ਹੋਵੇਗੀ। ਉਸ ਨੂੰ ਬਹੁਤ ਆਰਾਮ ਮਹਿਸੂਸ ਹੋਇਆ ਅਤੇ ਉਹ ਮੁੜ ਤੋਂ ਨਿਰੋਗ ਹੋ ਗਿਆ। ਇਹ ਵੇਖਣਾ ਆਸਾਨ ਹੈ ਕਿ ਉਸ ਦਾ ਵਿਸ਼ੇ ਪੱਖੀ ਵਿਸ਼ਵਾਸ ਪ੍ਰਤੱਖ ਰੂਪ ਨਾਲ ਇਲਾਜ ਵੇਲੇ ਸਿਥਲ ਰਿਹਾ ਤੇ ਪਾਦਰੀ ਦੁਆਰਾ ਸੰਪੂਰਨ ਨਿਰੋਗਤਾ ਦਾ ਸੁਝਾਅ ਉਸ ਦੇ ਅਚੇਤਨ ਮਨ ਨੂੰ ਪਹੁੰਚਾਇਆ ਗਿਆ। ਇੱਥੇ ਮਨ ਦੇ ਦੋਵੇਂ ਰੂਪ ਆਪਸੀ ਸਹਿਮਤੀ ਦੀ ਹਾਲਤ ਵਿੱਚ ਸਨ। ਇਲਾਜ ਦੀ ਸ਼ਕਤੀ ਤੇ ਸ਼ੱਕ ਦਾ ਸਿਧਾਂਤ ਦੇ ਸਹੀ ਹੋਣ ਤੇ ਸ਼ੱਕ ਹੋਣ ਤੇ ਮਰੀਜ਼ ਵਿਰੋਧੀ ਆਤਮ ਸੁਝਾਵਾਂ ਨਾਲ ਪਾਦਰੀ ਨੂੰ ਕੋਈ ਰੁਕਾਵਟ ਨਹੀਂ ਆਈ। ਘੂਕੀ ਜਾਂ ਅੱਧ ਨੀਂਦ ਦੀ ਹਾਲਤ 'ਚੋਂ ਚੇਤਨ ਮਨ ਦਾ ਵਿਰੋਧ ਬਹੁਤ ਘਟ ਜਾਂਦਾ ਹੈ। ਅਚੇਤਨ ਮਨ ਤੱਕ ਸੁਝਾਅ ਅੱਪੜਦਾ ਤੇ ਇੱਛਾ ਅਨੁਸਾਰ ਇਲਾਜ ਕਰਨਾ ਸੰਭਵ ਸੰਭਵ ਹੋ ਗਿਆ। ਗੈਰ ਹਾਜ਼ਰ ਇਲਾਜ ਦਾ ਅਰਥ। ਮੰਨ ਲਓ ਤੁਹਾਨੂੰ ਪਤਾ ਹੈ ਕਿ ਤੁਹਾਡੇ ਮਾਤਾ ਜੀ ਨਿਊਯਾਰਕ ਵਿੱਚ ਬਿਮਾਰ ਹਨ ਅਤੇ ਤੁਸੀਂ ਲਾਸ ਏਂਜਲਸ ਵਿੱਚ ਰਹਿੰਦੇ ਹੋ। ਤੁਹਾਡੀ ਮਾਂ ਸਰੀਰਕ ਤੌਰ ਤੇ ਤੁਹਾਡੇ ਕੋਲ ਨਹੀਂ ਹੈ, ਪਰ ਤੁਸੀਂ ਉਸ ਲਈ ਪ੍ਰਾਰਥਨਾ ਕਰ ਸਕਦੇ ਹੋ। ਇਹ ਤੁਹਾਡੇ ਅੰਦਰਲਾ ਮਨ, ਪਿਤਾ ਹੈ ਜੋ ਕਾਰਜ ਕਰਦਾ ਹੈ। ਤੁਹਾਡਾ ਅਚੇਤਨ ਮਨ ਤੁਹਾਡੀ ਸੇਵਾ ਕਰਦਾ ਹੈ ਤੇ ਇਹ ਉਸ ਦੀ ਸੁਭਾਵਿਕ ਪ੍ਰਕਿਰਿਆ ਹੈ। ਤੁਹਾਡੇ ਇਲਾਜ ਦਾ ਅਰਥ ਹੈ ਆਪਣੇ ਅੰਦਰ ਨਿਰੋਗਤਾ ਅਤੇ ਖੁਸ਼ਹਾਲੀ ਦੀ ਭਾਵਨਾ ਪੈਦਾ ਕਰਨਾ। ਅਚੇਤਨ ਮਨ ਦੁਆਰਾ ਹੋਣ ਵਾਲੀ ਅੰਦਰੂਨੀ ਅਹਿਸਾਸ ਤੁਹਾਡੀ ਮਾਂ ਦੇ ਅਵਚੇਤਨ ਦੁਆਰਾ ਕਾਰਜ ਕਰੇਗਾ। ਤੁਹਾਡੀ ਸਿਹਤ, ਪ੍ਰਾਣ ਸ਼ਕਤੀ ਅਤੇ ਪੂਰਨਤਾ ਇੱਕ ਬ੍ਰਹਿਮੰਡੀ ਚੇਤਨਾ ਦੁਆਰਾ ਕੰਟਰੋਲ ਕੀਤੇ ਜਾਂਦੇ ਹਨ ਅਤੇ ਇਹ ਜੀਵਨ ਦੇ ਰਚਨਾਤਮਕ ਪਹਿਲੂਆਂ 'ਚੋਂ ਇੱਕ ਗਤੀ ਦਾ ਨਿਯਮ ਨਿਸ਼ਚਿਤ ਕਰਦਾ ਹੈ, ਜੋ ਮਰੀਜ਼ ਦੇ ਸਰੀਰ ਵਿੱਚ ਇੱਕ ਇਲਾਜ ਦੇ ਰੂਪ ਵਿੱਚ ਸਪਸ਼ਟ ਹੁੰਦਾ ਹੈ। ਮਨ ਦੇ ਸਿਧਾਂਤ ਵਿੱਚ ਸਮਾਂ ਤੇ ਸਥਾਨ ਕੋਈ ਮਹੱਤਵ ਨਹੀਂ ਰੱਖਦਾ। ਇਹ ਉਹੀ ਮਨ ਹੈ ਜੋ ਤੁਹਾਡੀ ਮਾਤਾ ਦੁਆਰਾ ਕਾਰਜ ਕਰਦਾ ਹੈ, ਭਾਵੇਂ ਉਹ ਕਿਤੇ ਵੀ ਹੋਵੇ। ਅਸਲ 'ਚ ਗੈਰ ਹਾਜ਼ਰ ਇਲਾਜ ਅਤੇ ਹਾਜ਼ਰ ਇਲਾਜ ਵਿੱਚ ਕੋਈ ਫਰਕ ਨਹੀਂ, ਕਿਉਂਕਿ ਬ੍ਰਹਿਮੰਡੀ ਮਨ ਸਰਬ ਵਿਆਪੀ ਹੈ। ਤੁਸੀਂ ਕਿਸੇ ਵਿਚਾਰ ਨੂੰ ਭੇਜਣ ਜਾਂ ਰੋਕਣ ਦਾ ਯਤਨ ਨਹੀਂ ਕਰਦੇ। ਤੁਹਾਡਾ ਇਲਾਜ ਵਿਚਾਰ ਦੀ ਇੱਕ ਚੇਤਨ ਗਤੀ ਹੈ ਤੇ ਜਦੋਂ ਤੁਸੀਂ ਆਪਣੇ ਨਿਰੋਗਤਾ ਦੀ ਗੁਣਵੱਤਾ ਠੀਕ ਹੋਣ ਤੇ ਆਰਾਮ ਕਰਨ ਨੂੰ ਸਮਝਦੇ ਹੋ, ਤਾਂ ਤੁਹਾਡੇ ਗੁਣ ਤੁਹਾਡੀ ਮਾਂ ਦੇ ਅਨੁਭਵ ਵਿੱਚ ਫੇਰ ਤੋਂ ਉੱਭਰਦੇ ਹਨ। ਯਕੀਨਨ ਇਹ ਨਤੀਜਾ ਵੀ ਦਿਖਾਉਣਗੇ। ਇੱਕ ਹੋਰ ਮਿਸਾਲ ਜੋ ਗੈਰ ਹਾਜ਼ਰ ਇਲਾਜ ਦੀ ਇੱਕ ਉੱਤਮ ਮਿਸਾਲ ਹੈ। ਲਾਸ ਏਂਜਲਸ ਵਿੱਚ ਸਾਡੇ ਰੇਡੀਓ ਪ੍ਰੋਗਰਾਮ ਦੇ ਇੱਕ ਸਰੋਤੇ ਨੇ ਨਿਊਯਾਰਕ ਵਿੱਚ ਆਪਣੀ ਮਾਂ, ਜਿਹੜੀ ਦਿਲ ਧਮਣੀ ਵਿੱਚ ਕਲੌਟ ਤੋਂ ਪੀੜਤ ਸੀ, ਵਾਸਤੇ ਇਸ ਪ੍ਰਕਾਰ ਪ੍ਰਾਰਥਨਾ ਕੀਤੀ।
ਇਲਾਜ ਦੀ ਸ਼ਕਤੀ ਉੱਥੇ ਹੈ ਜਿੱਥੇ ਮੇਰੀ ਮਾਂ ਹੈ। ਉਸ ਦੀ ਸਰੀਰਕ ਹਾਲਤ ਕੁਝ ਨਹੀਂ, ਸਿਰਫ ਉਸ ਦੇ ਜੀਵਨ ਵਿਚਾਰ ਦਾ ਪ੍ਰਤੀਬਿੰਬ ਹੈ, ਜਿਵੇਂ ਕਿ ਸਕਰੀਨ ਉੱਪਰ ਅਕਸ। ਮੈਨੂੰ ਪਤਾ ਹੈ ਕਿ ਸਕਰੀਨ ਉੱਪਰਲੀ ਮੂਰਤ ਬਦਲਣ ਲਈ ਮੈਨੂੰ ਪ੍ਰੋਜੈਕਟਰ ਦੀ ਰੀਲ ਨੂੰ ਬਦਲਣਾ ਪਵੇਗਾ। ਮੇਰਾ ਮਨ ਇੱਕ ਪ੍ਰੋਜੈਕਟਰ ਦੀ ਰੀਲ ਹੈ ਤੇ ਹੁਣ ਮੈਂ ਆਪਣੇ ਮਨ 'ਚੋਂ ਸੰਪੂਰਨਤਾ, ਖੁਸ਼ਹਾਲੀ ਅਤੇ ਆਪਣੀ ਮਾਂ ਲਈ ਨਿਰੋਗਤਾ ਦੀ ਮੂਰਤ ਲਿਆਵਾਂਗਾ। ਅਨੰਤ ਗੈਰ-ਹਾਜ਼ਰ ਇਲਾਜ ਵਿਧੀ, ਜਿਸ ਨੇ ਮੇਰੀ ਮਾਂ ਦੇ ਸਰੀਰ ਤੇ ਉਸ ਦੇ ਸਾਰੇ ਅੰਗਾਂ ਨੂੰ ਬਣਾਇਆ, ਹੁਣ ਉਸ ਦੇ ਹਰ ਅਣੂ ਨੂੰ ਤ੍ਰਿਪਤ ਕਰ ਰਹੀ ਹੈ ਤੇ ਸ਼ਾਂਤੀ ਦੀ ਨਦੀ ਉਸ ਦੇ ਸਰੀਰ ਦੇ ਹਰ ਸੈੱਲ 'ਚੋਂ ਹੋ ਕੇ ਵਹਿ ਰਹੀ ਹੈ। ਦੈਵੀ ਸ਼ਕਤੀ ਡਾਕਟਰਾਂ ਨੂੰ ਰਹਿਨੁਮਾਈ ਅਤੇ ਨਿਰਦੇਸ਼ ਦੇ ਰਹੀ ਹੈ ਤੇ ਜੋ ਕੋਈ ਵੀ ਮੇਰੀ ਮਾਂ ਨੂੰ ਛੂੰਹਦਾ ਹੈ ਤੇ ਉਸ ਨੂੰ ਸਹੀ ਕਾਰਜ ਕਰਨ ਦਾ ਮਾਰਗਦਰਸ਼ਨ ਮਿਲਦਾ ਹੈ। ਮੈਨੂੰ ਪਤਾ ਹੈ ਕਿ ਬਿਮਾਰੀ ਦੀ ਕੋਈ ਸਥਾਈ ਸਥਿਤੀ ਨਹੀਂ ਹੈ। ਜੇ ਅਜਿਹਾ ਹੁੰਦਾ ਤਾਂ ਕੋਈ ਵੀ ਤੰਦਰੁਸਤ ਨਾ ਹੁੰਦਾ। ਮੈਂ ਹੁਣ ਖੁਦ ਨੂੰ ਪਿਆਰ ਅਤੇ ਜੀਵਨ ਦੇ ਅਨੰਤ ਸਿਧਾਂਤ ਨਾਲ ਜੋੜਦਾ ਹਾਂ ਤੇ ਮੈਨੂੰ ਪਤਾ ਹੈ ਕਿ ਸਹਿਜਤਾ, ਤੰਦਰੁਸਤੀ ਅਤੇ ਸ਼ਾਂਤੀ ਮੇਰੀ ਮਾਂ ਦੇ ਸਰੀਰ 'ਚੋਂ ਦਿਖਾਈ ਦੇ ਰਹੇ ਹਨ। ਉਸ ਨੇ ਦਿਨ ਵਿੱਚ ਕਈ ਵਾਰ ਇਸ ਤਰ੍ਹਾਂ ਦੀ ਪ੍ਰਾਰਥਨਾ ਕੀਤੀ। ਉਸ ਦੀ ਮਾਂ ਨੂੰ ਕੁਝ ਦਿਨਾਂ ਬਾਅਦ ਵਧੀਆ ਲਾਭ ਪਹੁੰਚਿਆ, ਜਿਸ ਨੂੰ ਵੇਖ ਕੇ ਮਾਹਰ ਡਾਕਟਰਾਂ ਨੂੰ ਬੜਾ ਅਚੰਭਤ ਹੋਇਆ। ਡਾਕਟਰਾਂ ਨੇ ਉਸ ਦੀ ਪਰਮਾਤਮਾ ਵਿੱਚ ਗਹਿਰੀ ਆਸਥਾ ਕਾਰਨ ਉਸ ਨੂੰ ਵਧਾਈ ਦਿੱਤੀ। ਜਿਸ ਪ੍ਰਕਾਰ ਦਾ ਨਤੀਜਾ ਬੇਟੇ ਦੇ ਮਨ ਵਿੱਚ ਆਇਆ, ਉਸ ਨੇ ਮਨ ਦੇ ਕਰਤਾਰੀ ਨਿਯਮਾਂ ਨੂੰ ਹੋਰ ਗਤੀਸ਼ੀਲ ਕੀਤਾ, ਜਿਸ ਨੇ ਖੁਦ ਨੂੰ ਉਸ ਦੀ ਮਾਂ ਦੇ ਸਰੀਰ 'ਚੋਂ ਉੱਤਮ ਸਿਹਤ ਦੇ ਰੂਪ 'ਚ ਪ੍ਰਗਟ ਕੀਤਾ। ਜੇ ਕੁਝ ਬੇਟੇ ਨੇ ਆਪਣੀ ਮਾਂ ਵਾਸਤੇ ਸੱਚ ਵਾਂਗ ਮਹਿਸੂਸ ਕੀਤਾ, ਉਹੀ ਉਸ ਸਮੇਂ ਉਸ ਦੀ ਮਾਂ ਨੂੰ ਅਨੁਭਵ ਦੇ ਰੂਪ ਵਿੱਚ ਮਹਿਸੂਸ ਹੋਇਆ। ਅਚੇਤਨ ਮਨ ਦੇ ਗਤੀ ਉਪਜਾਊ ਕਾਰਜ ਬਾਰੇ। ਮੇਰੇ ਇੱਕੋ ਮਨੋਵਿਗਿਆਨੀ ਮਿੱਤਰ ਨੇ ਮੈਨੂੰ ਦੱਸਿਆ ਕਿ ਉਸ ਦਾ ਇੱਕ ਫੇਫੜਾ ਖਰਾਬ ਹੋ ਗਿਆ ਸੀ। ਐਕਸ-ਰੇ ਤੇ ਡਾਕਟਰੀ ਵਿਸ਼ਲੇਸ਼ਣ ਨੇ ਟੀਬੀ ਦੀ ਦੱਸ ਪਾਈ। ਰਾਤ ਨੂੰ ਸੌਣ ਤੋਂ ਪਹਿਲਾਂ ਉਹ ਇਉਂ ਬਿਆਨ ਕਰਦਾ ਹੈ, ਮੇਰੇ ਫੇਫੜਿਆਂ ਦਾ ਹਰ ਸੈੱਲ, ਨਾੜੀ, ਤੰਤੂ, ਪੱਠੇ ਹੁਣ ਸੱਚਮੁੱਚ ਸ਼ੁੱਧ ਅਤੇ ਸੰਪੂਰਨ ਬਣ ਚੁੱਕੇ ਹਨ। ਮੇਰਾ ਸਮੁੱਚਾ ਸਰੀਰ ਤੰਦਰੁਸਤੀ ਅਤੇ ਸਦਭਾਵਨਾ ਹਾਸਲ ਕਰ ਰਿਹਾ ਹੈ। ਉਸ ਦੇ ਸ਼ਬਦ ਉਸ ਦੀ ਇੱਛਾ ਨੂੰ ਪੂਰਨ ਭਾਂਤ ਪ੍ਰਤੀਬਿੰਬਤ ਕਰਦੇ ਹਨ। ਇੱਕ ਮਹੀਨੇ ਦੇ ਅਰਸੇ ਬਾਅਦ ਪੂਰਨ ਨਿਰੋਗਤਾ ਦਾ ਅਮਲ ਹੋਇਆ। ਸਿੱਟੇ ਵਜੋਂ ਐਕਸ-ਰੇ ਨੇ ਉਸ ਦੇ ਪੂਰਨ ਤੌਰ 'ਤੇ ਨਿਰੋਗ ਹੋਣ ਦੀ ਤਸਦੀਕ ਕਰ ਦਿੱਤੀ। ਮੈਂ ਉਸ ਦੁਆਰਾ ਅਪਣਾਈ ਵਿਧੀ ਸਮਝਣੀ ਚਾਹੁੰਦਾ ਹਾਂ ਕਿ ਉਸ ਨੇ ਸੌਣ ਤੋਂ ਪਹਿਲਾਂ ਇਹਨਾਂ ਲਫ਼ਜ਼ਾਂ ਨੂੰ ਕਿਵੇਂ ਕਿਉਂ ਦੁਹਰਾਇਆ।
ਮੈਂ ਉਸ ਨਾਲ ਗੱਲਬਾਤ ਕੀਤੀ। ਉਸ ਦਾ ਜਵਾਬ ਸੀ, ਅਚੇਤਨ ਮਨ ਦੀ ਗਤੀ ਉਪਜਾਊ ਸ਼ਕਤੀ ਤੁਹਾਡੀ ਨੀਂਦ ਦੇ ਸਮੇਂ 'ਚੋਂ ਕਾਰਜਸ਼ੀਲ ਰਹਿੰਦੀ ਹੈ। ਇਸ ਲਈ ਗੂੜ੍ਹੀ ਨੀਂਦ ਸਮੇਂ ਆਪਣੇ ਅਚੇਤਨ ਮਨ ਨੂੰ ਕੁਝ ਚੰਗਾ ਕਰਨ ਦਾ ਮੌਕਾ ਦਿਓ। ਇਹ ਬਹੁਤ ਸਿਆਣਾ ਜਵਾਬ ਸੀ। ਸਦਭਾਵਨਾ ਤੇ ਸੰਪੂਰਨਤਾ ਸਿਹਤ ਬਾਰੇ ਸੋਚਦਿਆਂ ਉਸ ਨੇ ਆਪਣੀ ਤਕਲੀਫ ਨੂੰ ਕਦੀ ਨਾਂ ਲੈ ਕੇ ਨਹੀਂ ਬੁਲਾਇਆ। ਮੈਂ ਸ਼ਿੱਦਤ ਨਾਲ ਕਹਿੰਦਾ ਹਾਂ ਕਿ ਮੇਰੇ ਆਪਣੇ ਰੋਗ ਬਾਰੇ ਗੱਲਬਾਤ ਨਾ ਕਰੋ ਅਤੇ ਨਾ ਹੀ ਇਸ ਨੂੰ ਕੋਈ ਨਾਮ ਦਿਓ। ਡਰ ਅਤੇ ਧਿਆਨ ਹੀ ਉਹਨਾਂ ਕੋਲ ਉਹ ਔਜ਼ਾਰ ਹਨ ਜਿਨ੍ਹਾਂ ਨਾਲ ਉਹ ਤੁਹਾਡੀ ਜਾਨ ਕੱਢਦੇ ਹਨ। ਉੱਪਰ ਵਰਣਨ ਕੀਤੇ ਗਏ ਮਨੋਵਿਗਿਆਨੀ ਵਾਂਗ ਮਾਨਸਿਕ ਸਰਜਨ ਬਣੋ। ਤੁਹਾਡੀਆਂ ਮੁਸ਼ਕਿਲ ਪੱਤਝੜੀ ਰੁੱਖਾਂ ਦੀਆਂ ਸੁੱਕੀਆਂ ਟਹਿਣੀਆਂ ਵਾਂਗ ਝੜ ਜਾਣਗੀਆਂ। ਆਪਣੇ ਰੋਗ ਅਤੇ ਕਸ਼ਟ ਦਾ ਨਾਂ ਲੈ ਕੇ ਤੁਸੀਂ ਗਤੀ ਉਪਜਾਊ ਕਾਰਜ ਵਿੱਚ ਰੁਕਾਵਟ ਖੜ੍ਹੀ ਕਰੋਗੇ। ਅਸਲ ਵਿੱਚ ਮਾਨਸਿਕ ਨਿਯਮ ਡਰ ਤੇ ਚਿੰਤਾ ਦੇ ਅਕਸ ਬਣਾਉਂਦੇ ਹਨ, ਜਿਨ੍ਹਾਂ ਦਾ ਪ੍ਰਭਾਵ ਹੈ ਕਿ ਜਿਹੋ ਜਿਹੀ ਸਥਿਤੀ ਹੈ, ਮੈਂ ਉਸ ਤੋਂ ਡਰਿਆ ਹੋਇਆ ਹਾਂ। ਅਜਿਹੇ ਬਿੰਬਾਂ ਨੂੰ ਤੱਜ ਕੇ ਆਪਣੇ ਮਨ ਨੂੰ ਜੀਵਨ ਦੀਆਂ ਮਹਾਨ ਸੱਚਾਈਆਂ ਨਾਲ ਭਰੋ ਅਤੇ ਪ੍ਰੇਮ ਦੀ ਰੌਸ਼ਨੀ ਵੱਲ ਅੱਗੇ ਵਧੋ। ਤੰਦਰੁਸਤੀ ਪ੍ਰਤੀ ਸਹਾਇਕ ਤੱਤਾਂ ਦਾ ਸਾਰ। ਉਸ ਦੀ ਤਲਾਸ਼ ਕਰੋ ਜੋ ਤੁਹਾਨੂੰ ਸਿਹਤਯਾਬ ਕਰਦਾ ਹੈ। ਇਸ ਗੱਲ ਨੂੰ ਸਮਝੋ ਕਿ ਅਚੇਤਨ ਮਨ ਨੂੰ ਦਿੱਤੇ ਗਏ ਸਹੀ ਨਿਰਦੇਸ਼ ਤੁਹਾਡੇ ਮਨ ਅਤੇ ਸਰੀਰ ਨੂੰ ਨਿਰੋਗ ਕਰਨਗੇ। ਆਪਣੀ ਬੇਨਤੀ ਤੇ ਇੱਛਾਵਾਂ ਨੂੰ ਅਚੇਤਨ ਮਨ ਤੱਕ ਅਪੜਾਉਣ ਲਈ ਨਿਸ਼ਚਿਤ ਯੋਜਨਾ ਬਣਾਓ। ਆਪਣੀ ਇੱਛਾ ਤੇ ਅੰਤਿਮ ਨਤੀਜੇ ਦੀ ਕਲਪਨਾ ਕਰੋ ਤੇ ਉਸ ਦੀ ਹਕੀਕਤ ਨੂੰ ਮਹਿਸੂਸ ਕਰੋ। ਇਸ ਦੀ ਪੈਰਵੀ ਕਰੋ, ਤੁਹਾਨੂੰ ਨਿਸ਼ਚਿਤ ਨਤੀਜੇ ਮਿਲਣਗੇ। ਵਿਸ਼ਵਾਸ ਕੀ ਹੈ, ਇਸ ਦਾ ਨਿਰਣਾ ਕਰੋ। ਇਹ ਸਮਝੋ ਕਿ ਵਿਸ਼ਵਾਸ ਤੁਹਾਡੇ ਮਨ ਦਾ ਵਿਚਾਰ ਹੈ ਤੇ ਜੋ ਕੁਝ ਤੁਸੀਂ ਸੋਚਦੇ ਹੋ, ਉਸੇ ਦਾ ਤੁਸੀਂ ਨਿਰਮਾਣ ਕਰਦੇ ਹੋ। ਬਿਮਾਰੀ ਜਾਂ ਉਹ ਚੀਜ਼ ਜੋ ਤੁਹਾਨੂੰ ਦੁਖੀ ਕਰਦੀ ਹੈ ਜਾਂ ਤੁਹਾਨੂੰ ਨੁਕਸਾਨ ਪਹੁੰਚਾਉਂਦੀ ਹੈ, ਉਸ ਉੱਪਰ ਵਿਸ਼ਵਾਸ ਕਰਨਾ ਮੂਰਖਤਾ ਹੈ। ਉੱਤਮ ਸਿਹਤ, ਖੁਸ਼ਹਾਲੀ, ਸ਼ਾਂਤੀ, ਧਨ ਸੰਪਤੀ ਅਤੇ ਦੈਵੀ ਮਾਰਗਦਰਸ਼ਨ ਉੱਪਰ ਵਿਸ਼ਵਾਸ ਕਰੋ। ਮਹਾਨ ਅਤੇ ਉੱਚ ਵਿਚਾਰ, ਜਿਨ੍ਹਾਂ ਨੂੰ ਤੁਸੀਂ ਸੁਭਾਵਿਕ ਰੂਪ 'ਚ ਸੋਚਦੇ ਹੋ, ਮਹਾਨ ਕਾਰਜ ਬਣਦੇ ਹਨ। ਆਪਣੇ ਜੀਵਨ 'ਚੋਂ ਪ੍ਰਾਰਥਨਾ ਇਲਾਜ ਵਿਧੀ ਨੂੰ ਅਪਣਾਓ। ਇੱਕ ਨਿਸ਼ਚਿਤ ਯੋਜਨਾ, ਵਿਚਾਰ ਜਾਂ ਮਾਨਸਿਕ ਬਿੰਬ ਬਣਾਓ। ਮਾਨਸਿਕ ਅਤੇ ਭਾਵਨਾਤਮਕ ਰੂਪ ਨਾਲ ਉਸ ਵਿਚਾਰ ਨਾਲ ਜੁੜੋ ਤੇ ਇਸ ਤਰ੍ਹਾਂ ਤੁਸੀਂ ਆਪਣੇ ਮਾਨਸਿਕ ਰੁਝਾਨ ਪ੍ਰਤੀ ਆਸਥਾ ਰੱਖਦੇ ਹੋ। ਉਸ ਨਾਲ ਤੁਹਾਡੀ ਪ੍ਰਾਰਥਨਾ ਦਾ ਉੱਤਰ ਮਿਲੇਗਾ। ਯਾਦ ਰੱਖੋ, ਜੇ ਤੁਸੀਂ ਸੱਚਮੁੱਚ ਇਲਾਜ ਦੀ ਸ਼ਕਤੀ ਚਾਹੁੰਦੇ ਹੋ ਤਾਂ ਤੁਸੀਂ ਉਸ ਨੂੰ ਵਿਸ਼ਵਾਸ ਦੁਆਰਾ ਪ੍ਰਾਪਤ ਕਰ ਸਕਦੇ ਹੋ, ਜਿਸ ਦਾ ਮਤਲਬ ਹੈ ਆਪਣੇ ਚੇਤਨ ਅਚੇਤਨ ਮਨ ਦੀ ਕਾਰਜਸ਼ੈਲੀ ਦਾ ਗਿਆਨ। ਵਿਸ਼ਵਾਸ ਸਮਝਦਾਰੀ ਨਾਲ ਆਉਂਦਾ ਹੈ। ਅੰਧ ਵਿਸ਼ਵਾਸ ਦਾ ਅਰਥ ਹੈ ਕਿਸੇ ਵਿਅਕਤੀ ਨੂੰ ਇਲਾਜ ਦੇ ਨਤੀਜੇ ਬਿਨਾਂ ਕਿਸੇ ਸ਼ਕਤੀ ਦੇ ਬਿਨਾਂ ਅਤੇ ਵਿਗਿਆਨਿਕ ਸਮਝ ਦੇ ਬਿਨਾਂ ਮਿਲਣਾ।
ਆਪਣੇ ਸੱਜਣ ਜੋ ਬਿਮਾਰ ਹੋ ਸਕਦੇ ਹਨ ਲਈ ਪ੍ਰਾਰਥਨਾ ਕਰਨਾ ਸਿੱਖੋ। ਆਪਣੇ ਮਨ ਨੂੰ ਸ਼ਾਂਤ ਕਰੋ ਅਤੇ ਆਪਣੀ ਸਿਹਤ, ਜੀਵਨ ਪ੍ਰਾਣ ਅਤੇ ਅਜ਼ਮਤ ਜੋ ਬ੍ਰਹਿਮੰਡੀ ਅਚੇਤਨ ਮਨ ਰਾਹੀਂ ਕੰਮ ਕਰਦੇ ਹਨ, ਉਹਨਾਂ ਨੂੰ ਤੁਹਾਡਾ ਸੱਜਣ ਮਹਿਸੂਸ ਕਰੇਗਾ ਅਤੇ ਉਹ ਇਸ ਬ੍ਰਹਿਮੰਡੀ ਮਨ ਸਦਕਾ ਨਵਾਂ ਜਨਮ ਲਵੇਗਾ। ਅਧਿਆਇ ਸਮਾਪਤ। ਧੰਨਵਾਦ। ਮੇਰੀ ਤੁਹਾਡੇ ਅੱਗੇ ਬੇਨਤੀ ਹੈ ਕਿ ਮੇਰੇ ਚੈਨਲ ਨੂੰ ਕਿਰਪਾ ਕਰਕੇ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰੋ ਜੀ। ਧੰਨਵਾਦ।